ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਇਹ ਸ਼ਖਸ ਉਹ ਕਾਤਲ ਨੇ ਜਿਨ੍ਹਾਂ ਨੇ ਬੀਤੀ ਰਾਤ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਨੌਜਵਾਨ ਦਾ ਕਤਲ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਦਿਆਂ ਹੋਇਆਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ jagraon ਦੇ ਪਿੰਡ ਲੀਲਾ ਦੇ ਵਿੱਚ ਬੀਤੀ ਰਾਤ ਇੱਕ ਨੌਜਵਾਨ ਦਾ ਕਤਲ ਹੋ ਗਿਆ ਸੀ। ਜਦੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਇਸ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਤਾਂ ਪੁਲਿਸ ਨੇ ਮਾਮਲੇ ਦੀ ਤਫਤੀਸ਼ ਕਰਦਿਆਂ ਹੋਇਆਂ ਬਾਰਾਂ ਘੰਟੇ ਦੇ ਅੰਦਰ ਇਹਨਾਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪੁਲਿਸ ਦੇ ਮੁਤਾਬਿਕ ਇਹਨਾਂ ਮੁਲਜ਼ਮਾਂ ਨੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨ ਦਾ ਕਤਲ ਕੀਤਾ ਸੀ ਅਤੇ ਇਹ ਸਾਰੀ ਜਾਣਕਾਰੀ ਐਸਐਸਪੀ jagraon ਨੇ ਪ੍ਰੈਸ ਵਾਰਤਾ ਦੌਰਾਨ ਦਿੱਤੀ।
ਤੇ ਪੂਰਾ ਖੂਨ ਵਗੈਰਾ ਲੱਗਿਆ ਸੀਗਾ। ਤੇ ਇਸੇ ਦੌਰਾਨ ਫਿਰ ਜਿਹੜਾ ਇਹਨਾਂ ਦਾ ਫਾਦਰ ਹੈਗਾ, ਉਹ ਪਾਠੀ ਹੈਗੇ ਆ ਚੰਡੀਗੜ੍ਹ, ਤੇ ਉਹ ਵੀ ਅ, ਜਿਹੜੇ ਹੈਗੇ ਉਦੋਂ ਪਹੁੰਚੇ ਤਾਂ ਉਹਨਾਂ ਨੇ ਵੀ ਇਹ ਜਿਹੜੀ ਅ, ਦੇਖਿਆ ਕਿ ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਹੋਇਆ। ਸੋ ਇਸ ਤੋਂ ਬਾਅਦ ਅ, ਜਿਹੜਾ ਹੈਗਾ ਦੌਰਾਨੇ ਇਨਵੈਸਟੀਗੇਸ਼ਨ ਹੀ ਉਸੇ ਟਾਈਮ ਹੀ ਜਿਹੜਾ ਹੈਗਾ ਪਤਾ ਲੱਗਿਆ ਵੀ ਆਹ ਮੁਲਜ਼ਮ ਹੈਗੇ, ਜਿਹੜੇ ਕਿ ਚਾਰ ਮੁਲਜ਼ਮ ਸੀਗੇ ਇਹਦੇ 'ਚ, ਤੇ ਇਹ ਚਾਰਾਂ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰ ਲਿਆ। ਜਿਹੜਾ ਇਹਨਾਂ ਚੋਂ ਜਗਸੀਰ ਸਿੰਘ ਹੈਗਾ, ਉਹਨੇ ਜਿਹੜਾ ਹੈਗਾ ਮੇਨ ਇਹਦੇ ਤੇ ਹਿੱਟ ਕੀਤਾ, ਇਹਦੇ ਤੇ ਕਾਪਾ ਜਿਹੜਾ ਹੈਗਾ ਉਹ ਮਾਰਿਆ ਤੇ ਜਿਹਦੇ ਕਿ ਆਉਂਦੇ ਹੀ ਜਿਹੜਾ ਹੈਗਾ ਇਹਨਾਂ ਦੀ ਮੌਤ।
ਸਰ, ਕੀ ਰੰਜਿਸ਼ ਸੀ ਕੀ?
ਰੰਜਿਸ਼ ਇਹ ਹੈਗਾ ਕਿ ਇਹਨਾਂ ਦੇ ਨਾਲ ਪਰਿਵਾਰਕ ਚੱਲ ਰਿਹਾ ਹੈਗਾ ਕਿ ਅਹ, ਇਹਨੇ ਜਿਹੜਾ ਹੈਗਾ ਉਦੋਂ ਛੱਡ ਛਡਾਈ ਕਰਾਈ ਸੀਗੀ ਤੇ ਇਸ ਕਰਕੇ ਉਹ ਰੰਜਿਸ਼ ਸੀ। ਬਾਕੀ ਕਈ ਵਾਰ ਉੱਥੇ ਆਪਨ ਨੇੜੇ ਹੋਰ ਕਈ ਗਾਲਾਂ ਵਗੈਰਾ ਕੱਢਦੇ ਸੀ ਤੇ ਉਹ ਇਸੇ ਕਰਕੇ ਇਹਨਾਂ ਦੇ ਮਨ 'ਚ ਸੀਗਾ ਤੇ ਉਦੋਂ ਉਹ ਥੋੜਾ ਪ੍ਰਵੋਕ ਹੋਇਆ ਤੇ ਉਹਨਾਂ ਨੇ ਇਹ ਕੰਮ।
ਸਰ, ਪੁਰਾਣੀ ਰੰਜਿਸ਼ ਕਰਕੇ ਹੋਇਆ ਸਰ?
ਹਾਂਜੀ,
ਤੇ ਸਰ, ਦੋਸ਼ੀ ਫੜ ਲਏ ਜੀ?
ਦੋਸ਼ੀ ਸਾਰੇ ਚਾਰੇ ਗ੍ਰਿਫਤਾਰ ਹੋ ਚੁੱਕੇ ਨੇ ਤੇ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊ।
ਬਹਰਹਾਲ ਇਹ ਸਾਰੇ ਮੁਲਜ਼ਮ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤੇ ਪੁਲਿਸ ਜਲਦ ਇਹਨਾਂ ਮੁਲਜ਼ਮਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰੇਗੀ ਤਾਂ ਜੋ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋ ਸਕੇ। jagraon ਤੋਂ ਰੌਕੀ ਚਾਵਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ।